ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਆਪਣੇ ਬੱਚਿਆਂ ਦੇ, ਪੰਚਾਇਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਪਿੰਡ ਨੱਥੂਪੁਰ ਦਾ ਵਿਕਾਸ ਕਰਾ ਰਹੇ ਨੇ, ਜੋ ਕਿ ਅੱਜ ਆਪਣੇ ਕੋ ਓਪਨ ਜਿਮ ਤੇ ਆਪੋ ਝੂਲੇ ਆਏ ਨੇ ਬੱਚਿਆਂ ਦੇ। ਕੋਈ ਅੱਧੀਆਂ ਸਾਡੀਆਂ ਮਸ਼ੀਨਾਂ ਅੱਜ ਆਈਆਂ ਨੇ, ਅੱਧੀਆਂ ਆਣੀਆਂ ਨੇ। ਐਨ ਆਰ I ਵੀਰਾਂ ਦਾ, ਸਮੂਹ ਨਗਰ ਨੱਥੂਪੁਰ ਦਾ, ਸਮੂਹ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਆਪਣੇ ਪਿੰਡ ਦਾ ਵਿਕਾਸ ਆਪਣੀ ਚੜ੍ਹਦੀ ਕਲਾ 'ਚ ਸਾਰਾ ਪਿੰਡ ਇਕੱਠਾ ਹੋ ਕਰਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ, ਸਰਪੰਚ ਸਰਦਾਰ ਰਜਿੰਦਰ ਸਿੰਘ ਪਿੰਡ ਨੱਥੂਪੁਰ, ਜਿਨ੍ਹਾਂ ਦੀ ਅਗਾਵਾ ਸੋਚ ਦੇ ਸਦਕਾ ਪਿੰਡ ਦੇ ਵਿਕਾਸ ਵਾਸਤੇ ਇਹ ਓਪਨ ਜਿਮ ਸਾਡੇ ਪਿੰਡ ਰਿਲੀਜ਼ ਹੋਣ ਜਾ ਰਿਹਾ ਹੈ। ਇਹ ਐਨਆਰਆਈ ਭਰਾਵਾਂ ਦੇ ਸੰਯੋਗ ਦੇ ਨਾਲ, ਪਿੰਡ ਦੀਆਂ ਸਮੂਹ ਸੰਗਤਾਂ ਦੇ ਸੰਯੋਗ ਦੇ ਨਾਲ ਇਹ ਕਾਰਜ ਹੋ ਰਹੇ ਹਨ। ਗੁਰੂ ਪਿਆਰੀ ਸਾਧ ਸੰਗਤ, ਇਹ ਕੰਮ ਜਿਹੜਾ ਉਦਮ ਹੈ, ਗੁਰੂ ਪਿਆਰੀ ਸਾਧ ਸੰਗਤ ਪਿੰਡ ਵਾਸਤੇ ਜੋ ਕੀਤਾ ਜਾ ਰਿਹਾ ਹੈ, ਇਹਦੇ ਵਿੱਚ ਸਮੁੱਚੇ ਪਰਿਵਾਰਾਂ ਨੂੰ, ਸਮੁੱਚੀਆਂ ਬੀਬੀਆਂ ਨੂੰ, ਸਮੁੱਚੇ ਭਰਾਵਾਂ ਨੂੰ ਇੱਥੇ ਆ ਕੇ ਘੁੰਮਣ ਦਾ ਮੌਕਾ ਮਿਲੇਗਾ, ਆਪਣੇ ਸਰੀਰ ਨੂੰ ਤੰਦਰੁਸਤ ਕਰਨ ਵਾਸਤੇ ਜਿਮ ਦੇ ਵਿੱਚ ਜੁਆਇਨ ਕਰਨ ਵਾਸਤੇ ਮੌਕਾ ਮਿਲੇਗਾ, ਆਪਣਾ ਬਹਿ ਕੇ ਆਪਣੇ ਸਰੀਰ ਨੂੰ ਤੰਦਰੁਸਤ ਬਣਾ ਸਕਦੇ ਹਨ। ਐਨਆਰਆਈ ਵੀਰਾਂ ਦਾ ਖਾਸ ਕਰਕੇ ਤਹਿ ਦਿਲ ਤੋਂ ਧੰਨਵਾਦ, ਜਿਨ੍ਹਾਂ ਨੇ ਵਿਦੇਸ਼ਾਂ 'ਚ ਬੈਠੇ ਹੋਏ ਆਪਣੇ ਪਿੰਡ ਨੂੰ ਵਿਕਾਸ ਨੂੰ ਗਾਂਹ ਵਾਧੂ ਸੋਚ ਦੇ ਨਾਲ ਆਪਣਾ ਸਹਿਯੋਗ ਦੇ ਕੇ ਆਪਣੇ ਨੱਥੂਪੁਰ ਨੂੰ ਸਭ ਤੋਂ ਉੱਤਮ ਪਿੰਡ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।